ਆਉਂਦਾ, ਇਹ ਆਉਂਦਾ ਬਾਹਰੋਂ ਰਾਜਸਥਾਨ ਤੋਂ, ਆਪਾਂ ਨੂੰ ਮਹਿੰਗਾ ਸਸਤਾ ਪੈਂਦਾ, ਠੀਕ ਹੈ। ਇਹ ਡਰਾਈ ਮੈਟਰ 'ਚ ਨਹੀਂ ਆਉਂਦਾ ਜਿਹੜਾ ਚਾਰ ਆ ਮੱਕੀ ਦਾ। ਇਹਨੂੰ ਹੁਣ ਕਈ ਮੱਝਾਂ ਗਾਈਆਂ ਵਾਲੇ ਨਾ ਤੂੜੀ ਦੀ ਥਾਂ ਤੇ ਵਰਤੀ ਜਾਂਦੇ, ਤਾਂ ਕਿ ਮੱਝਾਂ ਗਾਈਆਂ ਮਗਰਲੇ ਪੈਰਾਂ ਤੋਂ ਬੈਠੀ ਜਾਂਦੀਆਂ। ਇਹ ਡਰਾਈ ਮੈਟਰ ਨਹੀਂ ਹੈ, ਇਹ ਹਰੇ ਚਾਰੇ ਵਾਂਗੂ ਹੀ ਹੁੰਦਾ ਕੰਮ। ਇਹ ਦਾਲ ਤੇ ਸਬਜ਼ੀ ਦੀ ਥਾਂ ਨਹੀਂ ਲੈ ਸਕਦੇ, ਚਾਰ ਤਾਂ ਚਾਰ ਹੀ ਹੁੰਦਾ, ਠੀਕ ਹੈ। ਪਰ ਆਪਾਂ ਘੱਟ ਖਰਚੇ 'ਚ ਤੇ ਇੱਕ ਇਹ ਆਪਾਂ ਨੂੰ ਛੇਤੀ ਉਪਲਬਧ ਹੋ ਜਾਂਦਾ। ਹਰੇਕ ਘਰੇ ਹੁਣ ਚਾਰ ਪਿਆ ਮੱਕੀ ਦਾ ਤੇ ਜਾਂ ਆਪਣੀਆਂ ਗੱਠਾਂ ਜੀਆਂ ਬਣਦੀਆਂ ਜਿਹੜੀਆਂ, ਠੀਕ ਆ। ਇੱਕ ਬੋਰੇ 'ਚ ਆਉਂਦਾ, ਇੱਕ ਗੋਲ ਗੱਠ 'ਚ। ਉਹ ਕੁਆਂਟਲ ਦੀ ਹੁੰਦੀ ਹੈ, ਜਿਹੜਾ ਦੂਜਾ ਸੱਠ ਕਿਲੋ ਦਾ ਹੁੰਦਾ। ਜੇ ਬੋਰਾ ਮਿਲਦਾ ਸਾਰਿਆਂ ਨਾਲੋਂ ਵਧੀਆ ਤੁਹਾਨੂੰ, ਕਿਉਂਕਿ ਉਹਦਾ ਮੂੰਹ ਵੀ ਬੰਨਿਆ ਜਾਂਦਾ, ਦੂਜੀ ਉਹ ਪਾੜਨੀ ਪੈਣੀ ਹੈ, ਠੀਕ ਹੈ। ਇਹਨੂੰ ਪਾਉਣ ਤੋਂ ਪਹਿਲਾਂ ਥੋੜਾ ਜਿਹਾ ਸਾਵਧਾਨੀਆਂ ਵਰਤਣੀਆਂ ਆਪਾਂ ਬੱਕਰੀ ਨੂੰ। ਹੁਣ ਤੁਸੀਂ ਬੱਕਰੀ ਇੱਕ ਮੰਡੀ ਤੋਂ ਖਰੀਦ ਲਈ, ਠੀਕ ਹੈ, ਉਹਦਾ ਐ ਨਹੀਂ ਪਤਾ ਬਈ ਉਹ ਬਾਹਰ ਚਾਰਦਾ ਸੀ ਕਿ ਕੀ ਕਰਦਾ ਸੀਗਾ, ਠੀਕ ਹੈ। ਇਹ ਸਟਾਰਟਿੰਗ ਤੇ ਤੁਸੀਂ ਉਹਨੂੰ ਪੁੱਛਣਾ ਬਈ ਤੁਸੀਂ ਬੱਕਰੀਆਂ ਕਿਵੇਂ, ਉਹਨੂੰ ਕੀ ਪਾਉਂਦਾ ਸੀ, ਕੀ ਕਰਦਾ ਸੀਗਾ, ਸਾਰਾ ਕੁਝ ਪੁੱਛ ਕੇ ਆਉਣਾ ਉਹਨੂੰ। ਤੇ ਥੋੜੀ ਜਿਹੀ ਉਹ ਤੋਂ ਮਟੀਰੀਅਲ ਲੈ ਕੇ ਵੀ ਆਉਣਾ। ਜੇ ਉਹ ਗਵਾਰੇ ਦਾ ਪਾਉਂਦਾ, ਜੇ ਤੁਹਾਡੇ ਕੋਲ ਹੈ ਨਹੀਂ ਉਹ ਚੀਜ਼, ਉਹਨੂੰ ਕਹੇ ਯਾਰ ਮੈਨੂੰ ਬੋਰੇ 'ਚ ਪਾ ਦੇ ਤੇ ਪੈਸੇ ਲੈ ਲਾ। ਇਹ ਨਾ ਹੋਵੇ ਉਹ ਗਵਾਰੀ ਦਾ ਨੀਰਾ ਖਾਂਦੀ ਹੈ, ਤੁਹਾਡੇ ਤੁਸੀਂ ਆ ਕੇ ਤੂੜੀ ਤੇ ਬੰਨ੍ਹਤੀ ਦੋ ਦਿਨ, ਉਹ ਇੱਕ ਤਾਂ ਊਂ ਸਟ੍ਰੈਸ 'ਚ ਆ ਜਾਂਦਾ ਜਾਨਵਰ, ਆਪਦਾ ਘਰ ਛੱਡਦਾ, ਠੀਕ ਹੈ। ਤੇ ਖਾਸ ਕਰਕੇ ਜਿਹੜੀਆਂ ਬਾਹਰ ਚਰਦੀਆਂ ਬੱਕਰੀਆਂ, ਉਹ ਫਾਰਮਰ ਨੂੰ ਬਹੁਤ ਦਿੱਕਤ ਦਿੰਦੀਆਂ। ਇੱਕ ਇਹਨਾਂ ਨੂੰ ਆਪਾਂ ਕੋਈ ਵੀ ਟਰੀਟਮੈਂਟ ਦੇਣਾ, ਪਾਊਡਰ ਦੇਣਾ ਜਾਂ ਦਵਾਈ ਦੇਣੀ ਹੈ ਅੰਗਰੇਜ਼ੀ, ਇਹ ਲੈਂਦੀਆਂ ਨਹੀਂ, ਇਹਨਾਂ ਨੂੰ ਧੱਕੇ ਨਾਲ ਦੇਣੀ ਪੈਂਦੀ ਹੈ। ਕੋਈ ਵੀ ਪਾਊਡਰ ਦਵਾਈ ਤੇ ਗਝਾਉਣੀ ਆ, ਉਹਨੂੰ ਦੋ ਤਿੰਨ ਦਿਨ ਤੁਸੀਂ ਪਾਣੀ 'ਚ ਗਿੱਲਾ ਕਰਕੇ ਉਹਦੇ ਨੱਕ ਤੇ ਮਲ ਦੇਣਾ ਬੱਕਰੀ ਦੇ, ਉਹਦੀ ਉਹਦੀ ਸਮੈਲ ਉੱਡ ਜਾਣੀ ਹੈ, ਠੀਕ ਹੈ। ਇਸੇ ਤਰ੍ਹਾਂ ਇਹ 'ਚ ਚਾਰ 'ਚ ਚਾਰ 'ਚ ਸਿੱਧੀ ਬੱਕਰੀ ਤੇ ਜੇ ਤੁਸੀਂ ਅੱਜ ਜਾ ਕੇ ਪਾਓਗੇ ਚਾਰ, ਉਹਨੇ ਖਾਣਾ ਨਹੀਂਗਾ, ਉਹ ਆਪਾਂ ਨੂੰ ਲਾਉਣੀ ਪੈਣੀ ਹੈ ਚਾਰ ਤੇ, ਠੀਕ ਹੈ। ਉਹਨੂੰ ਥੋੜਾ ਜਿਹਾ ਭੁੱਖਾ ਰੱਖ ਲਓ ਬੱਕਰੀ ਨੂੰ। ਜਿਹੜੀ ਤੁਸੀਂ ਪਹਿਲਾਂ ਮਟੀਰੀਅਲ ਕੋਈ ਫੀਡ ਵਗੈਰਾ ਪਾਉਣੇ ਜਾਂ ਚੋਕਰ ਹੁੰਦੀ ਹੈ, ਠੀਕ ਹੈ, ਉਹ ਇਹਦੇ ਚਾਰ ਚ ਰਲਾ ਕੇ ਤੁਸੀਂ ਹੌਲੀ ਹੌਲੀ ਗਝਾਉਣਾ, ਉੱਤੇ ਦਾਣੇ ਸਾਈਡ ਤੇ ਬੱਕਰੀ ਮੂੰਹ ਮਾਰਦੀ, ਦੋ ਤਿੰਨ ਦਿਨਾਂ ਚ ਚਾਰ ਤੇ ਲੱਗ ਜਾਂਦੀ ਹੈ ਬੱਕਰੀ। ਤੇ ਇਹ ਚ ਜਿਵੇਂ ਆਪਣਾ ਟੋਏ ਵਾਲਾ ਚਾਰ ਆ ਜਾਂ ਦੂਜਾ ਮਸ਼ੀਨੀ ਚਾਰ ਆ, ਠੀਕ ਹੈ, ਉਹ ਚ ਜਦੋਂ ਤੁਸੀਂ ਉਹਨੂੰ ਦੇਖਣਾ, ਉਹ ਚ ਉੱਲੀ ਨਹੀਂ ਲੱਗੀ ਹੋਣੀ ਚਾਹੀਦੀ, ਸਹੀ ਇਹ ਚ ਸਮੈਲ ਹੋਣੀ ਚਾਹੀਦੀ। ਆਪਣੇ ਮੱਝਾਂ ਗਾਂਗਾਂ ਨੂੰ ਪਾਉਣਾ, ਕਾਸੇ ਨੂੰ ਵੀ ਪਾਉਣਾ, ਉੱਲੀ ਵਾਲਾ ਪਾਤਾ ਤੇ ਮਟੈਟਸ ਤਿਆਰ ਆ ਤੁਹਾਡੇ ਘਰੇ। ਮਟੈਟਸ ਮਤਲਬ ਥਣ ਖਰਾਬ ਹੋ ਜਾਂਦੇ, ਸੋਜਨ ਹੋ ਜਾਂਦੀ ਆ, ਦੁੱਧ ਆਉਣੋਂ ਘਟ ਜਾਂਦਾ, ਉੱਚਾ ਨੀਵਾਂ ਹੋ ਜਾਂਦਾ ਥਣ, ਬੀਟਲ 'ਚ ਬਹੁਤ ਪ੍ਰੋਬਲਮ ਆ ਇਹ। ਮੱਝਾਂ ਗਾਂਗਾਂ 'ਚ ਵੀ ਇਹ ਉੱਲੀ ਕਰਕੇ ਉਹ ਮਟੈਟਸ ਹੁੰਦਾ ਤੇ ਬੱਕਰੀ ਬਿਮਾਰ ਆ। ਇਹ ਸਹੀ ਖਾਈਆ ਹੈ ਨਹੀਂਗਾ ਬੱਕਰੀ ਦਾ, ਠੀਕ ਆ। ਜਿਵੇਂ ਆਪਾਂ ਬਾਹਲਾ ਖੁਸ਼ ਹੋ ਕੇ ਨਹੀਂ ਖਾਂਦੀ, ਪਰ ਆਪਾਂ ਆਪਦਾ ਦੇਖਣਾ, ਆਪਦੀ ਜੇਬ ਵੀ ਦੇਖਣੀ ਹੈ, ਇਕੱਲਾ ਬੱਕਰੀ ਦੀ ਮਨ ਮਰਜ਼ੀ ਨਹੀਂ ਚੱਲਣੀ, ਠੀਕ ਹੈ, ਉਹ ਆਪਾਂ ਨੂੰ ਨੰਗ ਕਰ ਜੇ। ਤੇ ਇਹਨੂੰ ਮੰਨ ਲਓ ਪਹਿਲਾਂ ਉਹ ਚੋਂ ਕੱਢ ਕੇ ਇੱਕ ਪੱਲੀ ਤੇ ਜਾਂ ਇੱਕ ਪੱਕੇ ਫਰਸ਼ ਤੇ ਉਹਨੂੰ ਵਿਛਾ ਲੈਣਾ, ਠੀਕ ਹੈ। ਇਹ ਚ ਅੱਧਾ ਘੰਟਾ ਘੰਟਾ ਤੁਸੀਂ ਇਹਦਾ ਟੈਂਪਰੇਚਰ ਸੈੱਟ ਕਰਨਾ। ਜਦੋਂ ਤੁਸੀਂ ਕੱਢੋਗੇ ਗਰਮ ਹੋਊਗਾ ਇਹ, ਤੁਹਾਨੂੰ ਪਤਾ ਹੋਊਗਾ, ਕਈ ਭਰਾ ਵਰਤਦੇ ਆ ਘਰੇ, ਇਹ ਚ ਕੋਈ ਵੱਡੀ ਚੌੜੀ ਗੱਲ ਹੈ ਨਹੀਂਗੀ, ਠੀਕ ਹੈ।
ਇਹਨੂੰ ਕੱਢ ਕੇ ਇਹਨੂੰ ਠੰਡਾ ਕਰਨਾ ਤੁਸੀਂ, ਵੇਖਣਾ ਬਈ ਉੱਲੀ ਤਾਂ ਨਹੀਂ ਇਹ ਚ, ਸਮੈਲ ਸਹੀ ਆਉਂਦੀ, ਜਿਵੇਂ ਘਰ ਦੀ ਦਾਰੂ ਹੁੰਦੀ ਐ ਆਉਂਦੀ ਹੁੰਦੀ ਸਮੈਲ ਇਹ ਚ ਜਦੋਂ ਆਪਾਂ ਕੱਢਦੇ ਆ। ਜੇ ਗੰਦੀ ਸਮੈਲ ਆਉਂਦੀ ਜਾਂ ਕੁਛ ਵੀ ਆਉਂਦੀ ਹੈ ਤੇ ਉਹ ਨਹੀਂ ਤੁਸੀਂ ਵਰਤਣਾ, ਸੈੱਟ ਦਿਓ। ਕਈ ਹੁਣ ਗੱਠਾਂ ਉਹ ਟਰਾਂਸਪੋਰਟ ਵੇਲੇ ਨਾ ਉਹ ਚ ਕੱਟ ਲੱਗ ਜਾਂਦਾ, ਉਹ ਵਿੱਚ ਦੋ ਤਿੰਨ ਕਿਲੋ ਐ ਉੱਲੀ ਪੈ ਜਾਂਦੀ ਹੁੰਦੀ ਆ ਉਹ, ਠੀਕ ਹੈ। ਉਹ ਨਹੀਂ ਆਪਾਂ ਜਿੰਨਾ ਉਹ ਚੋਂ ਸਿੱਟਣਾ ਸਿੱਟੀ ਜਾਓ, ਜਦੋਂ ਚਿਰ ਵਧੀਆ ਕਰੜਾ ਚਾਰ ਵਧੀਆ ਚਾਰ ਨਹੀਂ ਆਉਂਦਾ ਉਹਨਾਂ ਚਿਰ ਉਹ ਬੱਕਰੀਆਂ ਨੂੰ ਪਾਉਣਾ ਨਹੀਂਗਾ। ਇੱਕ ਉਹ ਪਾਊਡਰ ਮੰਗਾਈ ਹੁਣ, ਆ ਪਾਊਡਰ ਪਿਆ ਕਾਰ ਤੇ ਲਈ ਜਾ ਕੇ। ਇੱਕ ਚਾਰ ਪਾਉਣ ਦਾ ਇਹ ਫਾਇਦਾ ਹੈ, ਜਿਵੇਂ ਕੋਈ ਮਿਨਰਲ ਮਿਕਸਚਰ ਜਾਂ ਕੋਈ ਪਾਊਡਰ ਜਾਂ ਮਿੱਠਾ ਸੋਡਾ ਕੁਛ ਵੀ ਪਾਉਣਾ, ਬੱਕਰੀ ਊਂ ਬਹੁਤ ਔਖੀ ਲੈਂਦੀ ਹੈ, ਠੀਕ ਹੈ। ਜਦੋਂ ਤੁਸੀਂ ਕੱਢਿਆ ਇਹਦੇ ਵਿੱਚ ਰਲਾ ਲੈਣਾ ਪਾਊਡਰ ਤੇ ਇਹਨੂੰ ਠੰਡਾ ਕਰਨ ਵਾਸਤੇ ਛੱਡ ਦੇਣਾ ਘੰਟਾ, ਠੀਕ ਹੈ। ਇਹ 'ਚ ਤੁਸੀਂ ਤੂੜੀ ਵੀ ਥੋੜੀ ਜਿਹੀ ਮਿਲਾ ਕੇ ਪਾ ਸਕਦੇ ਹੋ ਜੇ ਤੁਹਾਡੇ ਕੋਲੇ ਸੁੱਕੇ ਚਾਰੇ ਹੈ ਨਹੀਂਗੇ। ਤੂੜੀ ਤੇ ਇਹ ਰਲਾ ਕੇ ਪਾਉਣਾ ਤੁਸੀਂ ਜਦੋਂ ਗਿੱਜੇਗਾ। ਇਹ ਇੱਕ ਟਾਈਮ ਪਾ ਸਕਦੇ ਹੋ। ਇਹਦੇ ਵਿੱਚ ਮੱਕੀ ਹੋਣੀ ਚਾਹੀਦੀ ਦਾਣੇ, ਉਹਦੇ ਨਾਲ ਤੁਹਾਡਾ ਥੋੜਾ ਜਿਹਾ ਫੀਡ ਦਾ ਖਰਚਾ ਵੀ ਘੱਟ ਆ ਜਾਊਗਾ। ਆ ਉਧਰ ਚੁੱਪ ਕਰਾ ਦੇ ਬਾਹਰ, ਹੁਣ ਆਵਾਜ਼ ਨਾ ਆਵੇ ਕਿਸੇ ਦੀ। ਆ ਮੇਰਾ ਮਿਨਰਲ ਮਿਕਸਚਰ ਹੈ, ਇਹ ਧਾਤਾਂ ਦਾ ਚੂਰਾ। ਇਹ ਗੜਵਾਸੂ ਯੂਨੀਵਰਸਿਟੀ ਚੋਂ ਦਸ ਕਿਲੋ ਦੀ ਪੈਕਿੰਗ ਨੌਂ ਸੌ ਦੀ ਮਿਲਦੀ ਆ। ਜੇ ਲੈਣਾ ਮੈਡੀਕਲ ਤੋਂ ਟੋਟਾ ਵੈਟ ਦਾ ਆਉਂਦਾ, ਉਹ ਚ ਕੇਲੇ ਦਾ ਫਲੇਵਰ ਹੁੰਦਾ ਥੋੜਾ ਜਿਹਾ, ਬਨਾਨਾ ਫਲੇਵਰ ਹੁੰਦਾ, ਬੱਕਰੀ ਖਾ ਲੈਂਦੀ ਆ ਉਹ ਚੋਂ। ਪਰ ਇਹ ਹੈਗਾ ਯੂਨੀਵਰਸਿਟੀ ਦਾ ਤਿਆਰ ਕੀਤਾ, ਸਸਤਾ ਥੋੜਾ ਜਿਹਾ। ਇਹ ਦਸ ਕਿਲੋ ਦੀ ਪੈਕਿੰਗ ਗੜਵਾਸੂ ਯੂਨੀ ਕੇਵੀਕੇ ਚੋਂ ਇਹ ਮਿਲ ਜਾਂਦੀ ਹੈ, ਠੀਕ ਹੈ। ਇਹ ਲਿਆ ਕੇ ਰੱਖਣਾ, ਇਹ ਡੇਲੀ ਦੇਣਾ ਹੀ ਦੇਣਾ ਬੱਕਰੀਆਂ ਨੂੰ। ਬੱਕਰੀਆਂ ਪੂਰੇ ਟਾਈਮ 'ਚ ਹੀਟ 'ਚ ਆਉਣਗੀਆਂ, ਠੀਕ ਹੈ, ਤੇ ਸਾਰੀ ਸ਼ਾਈਨਿੰਗ ਹੋਊਗੀ, ਵਜਨ ਪੂਰਾ ਹੋਊ, ਸਾਰਾ ਕੁਝ ਵਧੀਆ ਹੋਊਗਾ ਇਹਦੇ ਨਾਲ। ਤੇ ਇਹਨੂੰ ਊਂ ਜੇ ਪਾਵਾਂਗੇ ਬੱਕਰੀ ਨੂੰ ਖਵਾਵਾਂਗੇ, ਖਾਣਾ ਨਹੀਂਗਾ ਇਹ ਤੇ ਐਂ ਕਰਕੇ ਭੁੱਖ ਕੇ ਪੂਰਾ ਇਹਨੂੰ ਕਰ ਲੈਣਾ ਤੁਸੀਂ। ਇਹ ਹੈਗਾ ਪਾਊਡਰ ਦੇਣ ਦਾ। ਕੋਈ ਵੀ ਮਿੱਠਾ ਸੋਡਾ ਹੋ ਗਿਆ, ਕੁਝ ਵੀ ਹੋ ਗਿਆ, ਕੋਈ ਵੀ ਫੀਡ ਬਣਾਉਣੀ ਆ, ਉਹਦੇ ਵਿੱਚ ਨਹੀਂ ਤੁਸੀਂ ਆ ਮਿਨਰਲ ਮਿਕਸਚਰ ਪਵਾਉਣਾ, ਮਿੱਠਾ ਸੋਡਾ ਕੁਛ ਨਹੀਂ ਉਹ ਚ ਰਲਾਉਣਾ। ਉਹ ਜੋ ਟਰਾਂਸਪੋਰਟ ਹੋਊਗੀ ਗੱਟਾ ਤੇ ਉਹ ਥੱਲੇ ਜਾ ਵੜੂਗਾ ਸਾਰਾ ਪਾਊਡਰ ਵਗੈਰਾ, ਨਾਲੇ ਉਹ ਖਰਾਬ ਹੋ ਜਾਂਦਾ। ਡੇਲੀ ਤਾਜ਼ਾ ਪਾਉਣਾ ਤੁਸੀਂ ਕੱਢ ਕੇ। ਆਹ ਹੁਣ ਨਾਲ ਲੱਗ ਗਿਆ, ਕਿੰਨਾ ਮਰਜ਼ੀ ਪਾਈ ਜਾਓ ਆਪਦੇ ਹਿਸਾਬ ਨਾਲ ਇਹਨੂੰ ਭੁੱਕ ਕੇ ਬੱਕਰੀਆਂ ਦੇ ਹਿਸਾਬ ਨਾਲ, ਠੀਕ ਹੈ। ਇਹ ਨਾਲ ਲੱਗ ਜੂਗਾ ਤੇ ਬਹੁਤ ਸੌਖਾ ਤੁਸੀਂ ਖਵਾ ਸਕਦੇ ਹੋ। ਇਹ ਊਂ ਤੁਸੀਂ ਡੋਲਣੀਆਂ ਬੱਕਰੀਆਂ ਲੈਂਦੀਆਂ ਨਹੀਂ, ਪਾਊਡਰ ਬਹੁਤ ਔਖਾ ਲੈਂਦੀਆਂ, ਘੋਲ ਕੇ ਦੇਣਾ ਪੈਂਦਾ, ਘੋਲ ਕੇ ਇੰਨਾ ਕੰਮ ਨਹੀਂ ਕਰਦਾ ਇਹ। ਇਹ ਹੋ ਗਿਆ ਮੱਕੀ ਦਾ ਅਚਾਰ। ਇਹ ਤੁਹਾਨੂੰ ਇੱਕ ਟਾਈਮ ਤੁਸੀਂ ਪਾ ਸਕਦੇ ਹੋ, ਬਹੁਤ ਵਧੀਆ ਸਸਤਾ, ਪੰਜ ਛੇ ਸੌ ਰੁਪਏ ਕੁਇੰਟਲ ਮਿਲ ਜਾਂਦਾ ਆਪਣੇ। ਬਾਕੀ ਹਰੇਕ ਦੇ ਹੁਣ ਪੰਜਾਬ 'ਚ ਹੈਗੇ ਆ ਘਰਾਂ 'ਚ ਇਹ। ਇਹ ਬਸ ਖਰਾਬ ਨਹੀਂ ਪਾਉਣਾ, ਉੱਲੀ ਵਾਲਾ ਨਹੀਂ ਪਾਉਣਾ, ਕਾਲਾ ਰੰਗ ਹੋਏਗਾ ਕੁਛ ਵੀ ਉਹ ਨਹੀਂ ਪਾਉਣਾ। ਇਹ ਗਜਾਉਣੀ ਪੈਣੀ ਆ ਬੱਕਰੀ ਇਹ ਤੇ। ਕਿਤੇ ਪਹਿਲੇ ਦਿਨ ਪਾ ਦੇ ਉਹਨੇ ਖਾਧਾ ਨਾ, ਤੁਸੀਂ ਆਖਿਆ ਇਹ ਤਾਂ ਖਾਂਦੀ ਨਹੀਂ। ਦੋ ਤਿੰਨ ਦਿਨਾਂ 'ਚ ਗਜਾਉਣੀ ਪਊਗੀ, ਉਹਦੀ ਸਮੈਲ ਮਰੂਗੀ। ਉਹਨੂੰ ਲਾਲਚ ਦੇਣਾ ਪਊ, ਥੋੜੀ ਜਿਹੀ ਭੁੱਖੀ ਰੱਖ ਲਓ, ਇਹਦੇ ਵਿੱਚ ਚੌਕਰ ਪਾ ਦਿਓ, ਦਾਣੇ ਡੋਲ ਦੇ ਉੱਤੇ, ਉਹ ਜਦੋਂ ਦਾਣੇ ਖਾਊਗੀ ਇੱਕ ਅੱਧਾ ਪੱਤਾ ਜਾਊਗਾ, ਹੌਲੀ ਹੌਲੀ ਐਂ ਗਿੱਜ ਜੂਗੀ ਇਹ ਤੇ। ਇਹ ਤੁਸੀਂ ਗਜਾਉਣਾ ਹੈ। ਕੋਈ ਜਿਵੇਂ ਆਹ ਪਾਊਡਰ ਨਹੀਂ ਲੈਂਦੀ, ਹੋਰ ਕੁਛ ਨਹੀਂ, ਦਵਾਈ ਨਹੀਂ ਲੈਂਦੀ, ਉਹਦੇ ਦੋ ਤਿੰਨ ਦਿਨ ਨੱਕ ਤੇ ਮਲ ਦਿਓ ਬੱਕਰੀ ਦੇ, ਉਹਦੀ ਸਮੈਲ ਮਰ ਜਾਊਗੀ, ਉਹ ਛੇਤੀ ਮੰਨ ਲਓ ਕਰ ਲੂ, ਖਾ ਲੂਗੀ।